ਵਾਹਿਗੁਰੂ ਜੀ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਮੇਰੇ ਮਾਲਕਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਹੈਗਾ ਦਿਨ ਐਤਵਾਰ ਦਾ ਤੇ 8 ਵਜੇ ਦਾ ਟਾਈਮ ਹੈ ਤੇ ਆਪਾਂ ਵਲੌਗ ਸਟਾਰਟ ਕਰਤਾ। ਅਨੁਰੀਤ ਦੇ ਪਾਪਾ ਚਲੇ ਗਏ ਸੀ ਖੇਤ ਤੇ ਉਹਨਾਂ ਹਲਾਂ ਵਾਹੁਣੀਆਂ ਸੀ ਤੇ ਉਹ ਸਵੇਰੇ ਅੱਜ ਟਾਈਮ ਨਾਲ ਹੀ ਚਲੇ ਗਏ। ਅੱਜ ਉਹਨਾਂ ਦਾ ਕੰਮ ਬਹੁਤ ਜ਼ਿਆਦਾ ਹੈ ਤੇ ਕਹਿੰਦੇ ਸਵੇਰੇ ਸਵੇਰੇ ਇੱਕ ਵਾਰੀ ਹਲਾਂ ਵਾਹ ਆਉਂਦੇ ਆ, ਜ਼ਮੀਨ ਵਾਹੁਣੀ ਸੀ ਕਿਸੇ ਦੀ ਤੇ ਉਸ ਤੋਂ ਬਾਅਦ ਫਿਰ ਡਰਿੱਲ ਪਾਣਗੇ। ਤੇ ਸਾਨੂੰ ਕਹਿੰਦੇ ਕਿ ਤੁਸੀਂ ਖਾਣਾ ਬਣਾ ਛੱਡਿਓ ਤੇ ਫਿਰ ਮੈਂ ਆ ਕੇ ਖਾ ਕੇ ਤੇ ਚਲਾ ਜਾਵਾਂਗਾ। ਇਸ ਕਰਕੇ ਜੀ ਆਪਾਂ ਹੁਣ ਫਟਾਫਟ ਮੈਂ ਇੱਕ ਵਾਰੀ ਬੌਖਰ ਲਾ ਕੇ ਤੇ ਉਸ ਤੋਂ ਬਾਅਦ ਖਾਣਾ ਹੀ ਬਣਾਵਾਂਗੀ। ਤੇ ਆਪਾਂ ਸਵੇਰੇ ਚਾਹ ਪਾਣੀ ਇੱਕ ਵਾਰੀ ਪੀਤਾ ਸੀਗਾ ਤੇ ਰੋਟੀ ਹੁਣ ਆਪਾਂ ਬਣਾਵਾਂਗੇ। ਤੇ ਇੱਥੇ ਬੱਚੇ ਮਸਤੀ ਕਰਦੇ ਫਿਰਦੇ ਆ ਤੇ ਨਾਲ ਹੀ ਜੀ ਆਪਾਂ ਇੱਥੇ ਝਾੜੂ ਲਾ ਲੈਂਦੇ ਆ। ਅੱਜ ਐਤਵਾਰ ਏ, ਬੱਚੇ ਘਰ ਆ ਤੇ ਅਨਰੀਤ ਵੀ ਅੱਜ ਉਹਨਾਂ ਨਾਲ ਵਧੀਆ ਖੇਡਦੀ ਰਵੇਗੀ। ਤੇ ਚਲੋ ਜੀ, ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ ਤੇ ਆਪਾਂ ਜੀ ਸਾਰਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਤੇ ਸਾਰੇ ਕੰਮਕਾਰ ਐਂਡ ਤੱਕ ਜ਼ਰੂਰ ਦੇਖਿਓ ਜੀ। ਅੱਜ ਬਹੁਤ ਸਾਰੇ ਮੈਂ ਕੰਮ ਕਰਨੇ ਆ ਤੇ ਇਸ ਕਰਕੇ ਜੀ ਮੈਂ ਫਟਾਫਟ ਲੱਗੀ ਹੋਈ ਸੀ ਕਿ ਕੰਮ ਜਲਦੀ ਤੋਂ ਜਲਦੀ ਨਿਬੜ ਜਾਣ। ਤੇ ਚਲੋ ਹੁਣ ਆਪਾਂ ਇੱਥੇ ਝਾੜੂ ਬੌਖਰ ਲਾ ਲਈ ਆ ਤੇ ਹੁਣ ਮੈਂ ਇੱਧਰ ਆ ਗਈ ਸੀ ਪਸ਼ੂਆਂ ਵੱਲ ਤੇ ਮੈਂ ਸੋਚਿਆ ਕਿ ਇੱਕ ਵਾਰੀ ਆਪਾਂ ਨਾਲ ਦੀ ਨਾਲ ਗੋਹਾ ਵੀ ਸੁੱਟ ਲਈਏ, ਕਿਉਂਕਿ ਗੋਹਾ ਸੁੱਟਣਾ ਵੀ ਬਹੁਤ ਜ਼ਰੂਰੀ ਏ। ਪਿਆ ਰਵੇ ਤਾਂ ਫਿਰ ਚੰਗਾ ਨਹੀਂ ਲੱਗਦਾ ਘਰੇ। ਤੇ ਇਸ ਕਰਕੇ ਜੀ ਆਪਾਂ ਨਾਲ ਦੀ ਨਾਲ ਮੈਂ ਸੋਚਿਆ ਕਿ ਇੱਕ ਵਾਰੀ ਗੋਹਾ ਸੁੱਟ ਲਾਂ ਤੇ ਫਿਰ ਆਪਾਂ ਬਣਾਵਾਂਗੇ ਜੀ ਮੂਲੀ ਵਾਲੇ ਪਰੌਂਠੇ, ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ।
ਤੇ ਜੋ ਵੀ ਭੈਣ ਭਾਈ ਜੀ ਤੁਸੀਂ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੀ ਜੀ ਪੂਰਾ ਜ਼ਰੂਰ ਦੇਖਿਓ। ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਨਾ ਚੰਗੀ ਲੱਗੇ ਫਿਰ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਹੁਣ ਮੈਂ ਇੱਥੇ ਲੱਗ ਪਈ ਸੀ ਮੂਲੀਆਂ ਛਿੱਲਣ ਤੇ ਮੂਲੀਆਂ ਛਿੱਲ ਕੇ ਤੇ ਇਹਨਾਂ ਨੂੰ ਆਪਾਂ ਕਰਾਂਗੇ ਕੱਦੂਕਸ। ਤੇ ਇੱਧਰ ਗੁਰਜੋਤ ਵੀ ਤੁਰੀ ਫਿਰਦੀ ਸੀ ਆਸੇ-ਪਾਸੇ, ਕਿਉਂਕਿ ਅੱਜ ਇਹਨਾਂ ਨੂੰ ਛੁੱਟੀ ਏ ਤੇ ਅੱਜ ਇਹਨਾਂ ਨੂੰ ਬਹੁਤ ਹੀ ਖੁਸ਼ੀ ਏ ਵੀ ਅੱਜ ਐਤਵਾਰ ਏ ਤੇ ਅਸੀਂ ਘਰ ਆ। ਤੇ ਗੁਰਜੋਤ ਵੀ ਤੇ ਅਨਰੀਤ ਵੀ ਨਾ ਅੱਜ ਵਧੀਆ ਖੇਡਦੀ ਪਈ ਏ ਇਹਨਾਂ ਦੇ ਨਾਲ। ਇਹ ਵੀ ਬਹੁਤ ਖੁਸ਼ ਏ ਵੀ ਬੱਚੇ ਘਰ ਨੇ, ਦੀਦੀਆਂ ਘਰ ਨੇ ਤੇ ਮੈਂ ਹੁਣ ਖੇਡਾਂਗੀ ਇਹਨਾਂ ਨਾਲ। ਤੇ ਚਲੋ ਜੀ, ਹੁਣ ਮੈਂ ਇੱਥੇ ਨਾ ਮੂਲੀਆਂ ਨੇ ਜਿਹੜੀਆਂ ਕੱਦੂਕਸ ਕਰ ਲਈਆਂ ਆ ਤੇ ਇਹਦੇ 'ਚ ਮੈਂ ਨਮਕ ਰਲਾ ਤਾ ਏ। ਨਮਕ ਮਿਕਸ ਕਰਕੇ ਤੇ ਆਪਾਂ ਇਹਨੂੰ 10 ਮਿੰਟ ਰੱਖਾਂਗੇ। ਚਲੋ ਜੀ, ਆਪਾਂ 10 ਮਿੰਟ ਰੱਖ ਕੇ ਮੂਲੀਆਂ ਨੂੰ ਤੇ ਹੁਣ ਮੈਂ ਇਹਨੂੰ ਪੋਣੇ ਦੇ ਵਿੱਚ ਪਾ ਕੇ ਨਾ ਤੇ ਇਹਨਾਂ ਨੂੰ ਨਿਚੋੜ ਲਿਆ ਏ। ਨਿਚੋੜ ਕੇ ਨਾ ਪਾਣੀ ਆਪਾਂ ਚੰਗੀ ਤਰ੍ਹਾਂ ਕੱਢਤਾ ਏ ਸਾਰਾ ਤੇ ਬਹੁਤ ਪਾਣੀ ਨਿਕਲਿਆ ਏ, ਕਿਉਂਕਿ ਜਦੋਂ ਆਪਾਂ ਨਮਕ ਲਾ ਕੇ ਪਾਣੀ ਕੱਢਦੇ ਹਾਂ ਨਾ ਤੇ ਸਾਰਾ ਹੀ ਪਾਣੀ ਨਿਕਲ ਜਾਂਦਾ ਏ। ਤੇ ਇੱਧਰ ਮੈਂ ਅਦਰਕ, ਹਰੀ ਮਿਰਚ ਤੇ ਪਿਆਜ਼ ਇਹ ਕੱਟ ਲਿਆ, ਬਰੀਕ ਬਰੀਕ ਕੱਟੇ ਆ ਜੀ। ਮਿਰਚਾਂ ਥੋੜ੍ਹੀਆਂ ਜਿਹੀ ਮੈਂ ਮੋਟੀਆਂ ਕੱਟੀਆਂ ਕਿਉਂਕਿ ਬੱਚੇ ਨਹੀਂ ਖਾਂਦੇ ਮਿਰਚਾਂ, ਅੱਜ ਕੱਲ੍ਹ ਤਿੱਖੀਆਂ ਬਹੁਤ ਜ਼ਿਆਦਾ ਆ ਰਹੀਆਂ ਨੇ ਮਿਰਚਾਂ। ਤੇ ਹੁਣ ਮੈਂ ਇਹਦੇ 'ਚ ਮਿਕਸ ਕਰ ਦਿੱਤਾ ਹੈ ਜੀ। ਮਿਰਚਾਂ ਮੈਂ ਥੋੜ੍ਹੀਆਂ ਜਿਹੀ ਹੋਰ ਪਾਈਆਂ ਨੇ ਲਾਲ, ਤੇ ਨਾਲ ਹੀ ਜੀ ਮੈਂ ਪਾਤਾ ਸੀ ਥੋੜ੍ਹਾ ਜਿਹਾ ਤੇਲ। ਤੇਲ ਮੈਂ ਤਾਂ ਕਰਕੇ ਪਾਇਆ ਏ, ਉਹਦੇ ਨਾਲ ਜਿਹੜੀਆਂ ਮੂਲੀਆਂ ਨੇ ਨਾ, ਚਾਹੇ ਆਪਾਂ ਨੂੰ ਘੰਟਾ ਲੱਗ ਜਾਵੇ ਰੋਟੀ ਬਣਾਉਂਦਿਆਂ ਨੂੰ, ਤੇ ਫਿਰ ਵੀ ਉਹ ਦੁਬਾਰਾ ਪਾਣੀ ਜਿਹੜਾ ਨਹੀਂ ਛੱਡਦੀਆਂ। ਤੇ ਇਸ ਕਰਕੇ ਮੈਂ ਨਾ 2 ਕੁ ਚਮਚੇ ਇਹਦੇ 'ਚ ਤੇਲ ਦੇ ਐਡ ਕਰਤੇ ਸੀ। ਤੇ ਚਾਹੇ ਘਿਓ ਪਾ ਲਈਏ, ਤੇਲ ਪਾ ਲਈਏ, ਇੱਕ ਹੀ ਗੱਲ ਏ। ਤੇ ਚਲੋ ਹੁਣ ਮੈਂ ਇੱਥੇ ਚੌਰਸ ਪਰੌਂਠੇ ਬਣਾਵਾਂਗੀ। ਇਸ ਤਰ੍ਹਾਂ ਚੌਰਸ ਪਰੌਂਠਾ ਬਣਾਵਾਂਗੇ ਤੇ ਆਪਾਂ ਇਹਦੇ 'ਚ ਨਾ ਬਿਲਕੁਲ ਵੀ ਮੂਲੀਆਂ ਜਾਂ ਪਾਣੀ ਨਹੀਂ ਨਿਕਲਦਾ ਤੇ ਵਧੀਆ ਰੋਟੀ ਜਿਹੜੀ ਵੇਲੀ ਜਾਂਦੀ ਏ।
ਤੇ ਦੂਸਰਾ ਪਰੌਂਠਾ ਜਿਹੜਾ ਹੇਠ ਉੱਤੇ ਰੋਟੀ ਹੈ, ਆਪਾਂ ਬਜਾਏ ਇੱਕ ਰੋਟੀ ਦੇ ਉੱਪਰ ਮੂਲੀਆਂ ਲਾ ਕੇ ਫਿਰ ਉੱਪਰ ਰੋਟੀ ਪਾਈਏ, ਉਹ ਵਾਲਾ ਪਰੌਂਠਾ ਨਾ ਗੁਰਜੋਤ ਦੇ ਪਾਪਾ ਨਹੀਂ ਖਾਂਦੇ, ਉਹ ਇਹੋ ਹੀ ਪਰੌਂਠਾ ਖਾਂਦੇ ਆ। ਤੇ ਇਸ ਕਰਕੇ ਮੈਂ ਹਮੇਸ਼ਾ ਹੁਣ ਇਹੋ ਜਿਹੇ ਪਰੌਂਠੇ ਬਣਾਉਂਦੀ ਹਾਂ ਮੂਲੀ ਵਾਲੇ, ਤੇ ਇਹ ਬਹੁਤ ਟੇਸਟੀ ਬਣਦੇ ਆ ਅਤੇ ਸੌਖੇ ਵੀ ਬਣ ਜਾਂਦੇ ਆ, ਕੋਈ ਇਹਦੇ ਪਾਣੀ ਨਹੀਂ ਨਿਕਲਦਾ, ਕੋਈ ਕੁਛ ਨਹੀਂ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਮੂਲੀ ਦੇ ਪਰੌਂਠੇ ਆ ਜਿਹੜੇ ਬਣਾ ਸਕਦੇ ਹੋ। ਤੇ ਚਲੋ ਜੀ, ਮੈਂ ਤੁਹਾਨੂੰ ਦੋ ਪਰੌਂਠੇ ਆ ਜਿਹੜੇ ਵੇਲ ਕੇ ਦਿਖਾ ਰਹੀ ਹਾਂ, ਤੇ ਵਧੀਆ ਵੇਲੇ ਜਾਂਦੇ ਆ ਜੀ। ਤੇ ਹੁਣ ਜੀ ਗੁਰਜੋਤ ਦੇ ਪਾਪਾ ਆ ਗਏ ਸੀ ਤੇ ਉਹ ਕਹਿੰਦੇ ਕਿ ਰੋਟੀ ਲਿਆਓ ਖਾ ਕੇ, ਤੇ ਉਹਨੇ ਫਿਰ ਅੱਗੇ ਵੀ ਜਾਣਾ ਏ। ਹੁਣ ਬਿਜਾਈ ਕਰਨਗੇ, ਪਹਿਲਾਂ ਉਹਨਾਂ ਹਲਾਂ ਵਾਹੀਆਂ ਸੀ ਤੇ ਹੁਣ ਕਣਕ ਬੀਜਣ ਜਾਣਗੇ। ਤੇ ਆਪਾਂ ਉਹਨਾਂ ਨੂੰ ਸਵੇਰੇ ਹੀ ਰੋਟੀ ਖਵਾ ਦਈਦਾ, ਕਈ ਵਾਰੀ ਕਿਤੋਂ ਮਿਲ ਤਾਂ ਜਾਂਦੀ, ਬਾਕੀ ਉਹ ਖਾਂਦੇ ਨਹੀਂ ਕਿਸੇ ਦੇ ਘਰ ਘਰ ਦੀ ਰੋਟੀ, ਉਹ ਆਪਦੇ ਘਰ ਦੀ ਹੀ ਖਾਂਦੇ ਆ। ਤੇ ਇਸ ਕਰਕੇ ਜੇ ਆਪਾਂ ਟਾਈਮ ਨਾਲ ਉਹਨਾਂ ਨੂੰ ਰੋਟੀ ਇੱਕ ਵਾਰੀ ਖਵਾ ਦਿਆਂਗੇ। ਚਲੋ ਜੀ, ਹੁਣ ਨਾ ਇੱਥੇ ਮੈਂ ਲੱਗ ਪਈ ਸੀ ਭਾਂਡੇ ਮਾਂਜਣ, ਤੇ ਅੱਜ ਨਾ ਭਾਂਡੇ ਮੇਰੇ ਐਂਡ 'ਤੇ ਮੰਜੀਚੇ ਆ ਖਾਣਾ ਬਣਾਉਣ ਤੋਂ ਬਾਅਦ। ਤੇ ਹੁਣ ਆਪਣੇ ਤਕਰੀਬਨ ਸਾਰੇ ਕੰਮ ਆ ਜਿਹੜੇ ਨਿਬੜ ਚੁੱਕੇ ਸੀ, ਤੇ ਹੁਣ ਮੇਰੇ ਕੱਪੜੇ ਰਹਿ ਗਏ ਆ ਧੋਣ ਵਾਲੇ, ਉਹ ਵੀ ਮੈਂ ਮਸ਼ੀਨ 'ਚ ਪਾਏ ਹੋਏ ਆ। ਤੇ ਟਾਈਮ ਹੋ ਗਿਆ ਸੀ ਜੀ ਹੁਣ 10:30 ਵਜੇ ਦਾ, ਤੇ ਮੈਂ ਬਰਤਨ ਸਾਫ਼ ਕਰਕੇ ਤੇ ਕੱਪੜੇ ਹੁਣ ਇਕੱਲੇ ਧੋ ਕੇ, ਤੇ ਅੱਜ ਜਿਹੜੇ ਕੰਮ ਮੇਰੇ ਸਾਰੇ ਟਾਈਮ ਨਾਲ ਹੋ ਗਏ ਆ, ਕਿਉਂਕਿ ਅੱਜ ਬੱਚੇ ਘਰ ਆ ਨਾ, ਤੇ ਨਰੀਤ ਵੀ ਵਧੀਆ ਉਹਨਾਂ ਨਾਲ ਖੇਡਦੀ ਫਿਰਦੀ ਏ, ਤੇ ਮੇਰੇ ਸਾਰੇ ਕੰਮ ਨਿਬੜ ਗਏ। ਤੇ ਦੇਖੋ ਜੀ, ਆਪਾਂ ਕੱਪੜੇ ਵੀ ਧੋ ਤੇ, ਤੇ 11 ਵਜੇ ਦਾ ਟਾਈਮ ਹੈ ਹੁਣ, ਤੇ ਆਪਣੇ ਤਕਰੀਬਨ ਸਾਰੇ ਕੰਮ ਹੋ ਗਏ। ਤੇ ਹੁਣ ਨਾ ਮੇਰਾ ਇੱਕ ਕੰਮ ਸਭ ਤੋਂ ਵੱਡਾ ਜਿਹੜਾ ਰਹਿੰਦਾ ਸੀ, ਉਹ ਸੀ ਮਿੱਟੀ ਵਾਲਾ। ਤੇ ਹੁਣ ਅਸੀਂ ਇੱਥੇ ਖੇਤ ਆਏ ਸੀ ਮਿੱਟੀ ਲੈਣ, ਤੇ ਆਪਾਂ ਵਿੱਚੋਂ ਨਾ ਚੀਕਣੀ ਚੀਕਣੀ ਮਿੱਟੀ ਲੱਭ ਰਹੇ ਸੀ, ਮੋਟੇ ਮੋਟੇ ਡਿੱਲ।
ਤੇ ਇਹ ਮਿੱਟੀ ਆਪਾਂ ਨਾ ਚੁੱਲ੍ਹਾ ਲਿੰਬਣਾ ਆ। ਚੁੱਲ੍ਹਾ ਲਿਆ ਤਾਂ ਆਪਾਂ ਪੱਕਾ ਏ, ਬਣਿਆ ਬਣਾਇਆ ਲਿਆ ਏ, ਚੁੱਲ੍ਹਾ ਖਰੀਦਿਆ ਏ। ਤੇ ਉਹ ਨਾ ਬਾਈ ਕਹਿੰਦਾ ਸੀ ਕਿ ਇਹਦੇ ਵਿੱਚ ਮਿੱਟੀ ਲਾ ਲਿਆ ਜੇ, ਤੇ ਮਿੱਟੀ ਲਾਉਣ ਨਾਲ ਨਾ ਫਿਰ ਵੀ ਇਹ ਹੰਢ ਵਧੀਆ ਜਾਵੇਗਾ, ਜਲਦੀ ਟੁੱਟਣਾ ਨਹੀਂ। ਤੇ ਇਸ ਕਰਕੇ ਜੀ ਆਪਾਂ ਖੇਤ ਮਿੱਟੀ ਲੈਣ ਆ ਗਏ। ਤੇ ਅੱਜ ਮੇਰੇ ਕੋਲ ਟਾਈਮ ਵੀ ਹੈਗਾ ਸੀ, ਤੇ ਮੈਂ ਕਿਹਾ ਵੀ ਚੱਲ ਆਪਾਂ ਇਹ ਵੀ ਕੰਮ ਨਾਲ ਦੀ ਨਾਲ ਨਿਬੇੜ ਲਈਏ। ਤੇ ਦੇਖੋ, ਆਪਾਂ ਇਸ ਤਰ੍ਹਾਂ ਦੇ ਡੇਲਾ ਜਿਹੜੇ ਹੁਣ ਇਹ ਘਰੇ ਲੈ ਜਾਵਾਂਗੇ। ਇੰਨੇ ਕੋਈ ਆਪਾਂ ਨੂੰ ਬਹੁਤ ਆ, ਕਿਉਂਕਿ ਥੋੜ੍ਹੀ ਜਿਹੀ ਮਿੱਟੀ ਲੱਗਣੀ ਆ ਉਹਦੇ ਵਿੱਚ। ਕਣਕ ਤਾਂ ਬੀਜੀ ਪਈ ਆ, ਬਾਕੀ ਆਪਾਂ ਵਿੱਚੋਂ ਵਿੱਚੋਂ ਚੁਗ ਲਏ ਤੁਰ ਫਿਰ ਕੇ। ਤੇ ਚਲੋ ਜੀ, ਹੁਣ ਆਪਾਂ ਘਰੇ ਚੱਲ ਕੇ ਤੇ ਇਹਨੂੰ ਬਣਾਉਂਦੇ ਆ। ਤੇ ਹੁਣ ਨਾ ਮੈਂ ਨਾ ਇਹਨੂੰ ਭੋਰ ਲਵਾਂਗੀ ਇੱਕ ਵਾਰੀ ਡਿੱਲ ਜਿਹੜੇ ਵਿੱਚ ਮੋਟੇ ਮੋਟੇ ਡਲੀਆਂ ਤੇ ਮਿੱਟੀ ਦੀਆਂ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਕੁੱਟ ਕੇ ਨਾ ਤੇ ਛੋਟੀਆਂ ਕਰ ਲਾਂਗੇ, ਚੰਗੀ ਤਰ੍ਹਾਂ ਤਾਂ ਨਹੀਂ ਭੁਰਨੀਆਂ। ਚਲੋ ਜੀ, ਆਪਾਂ ਭੋਰ ਕੇ ਸਾਰੀਆਂ ਡਲੀਆਂ ਤੇ ਹੁਣ ਬੱਠਲ ਦੇ ਵਿੱਚ ਹੀ ਪਾ ਦਿਆਂਗੇ। ਬੱਠਲ 'ਚ ਪਾ ਕੇ ਤੇ ਫਿਰ ਨਾ ਆਪਾਂ ਇਹਦੇ 'ਚ ਮੈਂ ਤੂੜੀ ਰਲਾ ਦਿਆਂਗੀ ਨਾਲ ਦੀ ਨਾਲ। ਗੁਰਜੋਤ ਨੂੰ ਬਹੁਤ ਮਿੱਟੀ 'ਚ ਹੱਥ ਮਾਰਨ ਦਾ ਸ਼ੌਂਕ ਹੁੰਦਾ ਹੈ, ਬਸ ਨਾਲ ਹੀ ਲੱਗੀ ਖੜੀ ਏ।
ਚੱਲ ਬਸ।
ਤੇ ਮੈਂ ਨਾ ਇੱਥੇ ਤੂੜੀ ਲੈ ਕੇ ਨਾ ਤੇ ਉਹ ਮੈਂ ਸੁੱਕੀ ਮਿੱਟੀ ਵਿੱਚ ਹੀ ਇੱਕ ਵਾਰੀ ਮਿਕਸ ਕਰ ਦਿੰਦੀ ਹਾਂ, ਤੇ ਬਾਅਦ 'ਚ ਨਹੀਂ ਆਪਾਂ ਨੂੰ ਮਿਲਾਉਣੀ ਪੈਣੀ ਫਿਰ। ਇਹ ਤੂੜੀ ਮੈਂ ਨਾ ਥੋੜ੍ਹੀ ਜਿਹੀ ਉਹ ਲਈ ਸੀ ਜਿਹੜੀ ਭਿੱਜੀ ਹੋਈ ਹੁੰਦੀ ਏ, ਤੇ ਇਹ ਥੋੜ੍ਹੀ ਜਿਹੀ ਨਰਮ ਨਰਮ ਤੂੜੀ ਏ, ਇਹਦੇ 'ਚ ਡੰਡਲ ਨਹੀਂ ਹੈਗੇ ਮੋਟੇ, ਤੇ ਇਹਦੇ ਨਾਲ ਜਿਹੜੀ ਲਿਪਾਈ ਏ ਵਧੀਆ ਹੋਵੇਗੀ।
ਪਤਾ ਕੀ, ਗੱਭੀ ਦੀ ਤੂੜੀ ਪਾਉਣੀ। ਗੱਭੀ ਦੀ ਤੂੜੀ।
ਇੰਨਾ ਹੱਥ ਨਹੀਂ ਲਾਵੀਦਾ, ਫਿਰ ਹੱਥ ਨਾ ਲਾਈਏ, ਇਵੇਂ ਆਪਾਂ ਪੇਈਏ। ਫਿਰ ਇਹਦੇ ਵਿੱਚ ਜਿਹੜੀ ਹੁੰਦੀਆਂ ਨੇ ਨਾ ਡਲੀਆਂ ਜਿਹੀਆਂ ਮਿੱਟੀ ਦੀਆਂ, ਇਹ ਸਾਰੀਆਂ ਘੁਲ ਜਾਂਦੀਆਂ ਨੇ।
ਅੱਛਾ।
ਤੇ ਜੇ ਆਪਾਂ ਨਾਲੇ ਹੱਥ ਲਾ ਦਈਏ ਨਾ, ਫਿਰ ਉਹ ਘੁਲਦੀਆਂ ਨੇ। ਤਾਂ ਮੈਂ ਇਹਦੇ ਨਾਲ ਲਾ ਲਈ ਦੀ। ਬਾਅਦ ਚ ਹੱਥ ਲਾਵਾਂਗੇ ਹੱਥ। ਤੂੜੀ ਪਹਿਲਾਂ ਲਾ ਦਿੱਤੀ ਹੈ, ਫਿਰ ਬਾਅਦ ਚ ਇੰਨਾ ਔਖੀ ਨਹੀਂ ਹੋਣੀ ਲਾਉਣੀ।
ਹੈ ਮੰਮੀ, ਮਿੱਟੀ ਵਿੱਚ ਹਮੇਸ਼ਾ ਤੂੜੀ ਹੀ ਪਾਉਂਦੇ ਜੇ?
ਹੁਣ ਇਹਨੂੰ ਆਪਾਂ ਇੱਕ ਘੰਟਾ ਇਵੇਂ ਰੱਖਣਾ।
ਹੈ ਮੰਮੀ?
ਫਿਰ ਡਲੀਆਂ ਘੁਲ ਜਾਂਦੀਆਂ।
ਮੰਮੀ ਆ।
ਤੂੜੀ ਨਾਲ ਫਿਰ ਪੱਕ ਜਾਂਦੀ ਮਿੱਟੀ।
ਹੈ।
ਫਿਰ ਲਹਿੰਦੀ ਨਹੀਂ ਛੇਤੀ, ਚੁੱਲ੍ਹਾ ਟੁੱਟਦਾ ਨਹੀਂ ਫਿਰ। ਤਾਂ ਬਸ ਹੁਣ ਆਪਾਂ ਇਹਨੂੰ ਰੱਖ ਦੇਵਾਂਗੇ, ਡਲੀਆਂ ਜਿੰਨਾ ਚਿਰ ਘੁਲ ਜਾਣਗੀਆਂ। ਇਹਨੂੰ ਘੰਟਾ ਇੱਕ ਪੂਰਾ ਰੱਖਣਾ ਹੈ, ਫਿਰ ਲਾਵਾਂਗੇ ਵਿੱਚ। ਜਿਹੜੀ ਥੋੜੀਆਂ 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 ਡਲੀਆਂ ਨੇ, ਸਾਰੀਆਂ ਘੁਲ ਜਾਣਗੀਆਂ। ਇਹ ਚੁੱਲ੍ਹਾ ਹੈ ਜੀ ਆਪਣਾ, ਤੇ ਆਪਾਂ ਕੱਲ੍ਹ ਹੀ ਖਰੀਦਿਆ ਹੈ ਹਾਲੇ। ਪੱਕਾ ਚੁੱਲ੍ਹਾ ਆਪਾਂ ਲਿਆ ਹੈ ਆਪਾਂ, ਕਿਉਂਕਿ ਚੌਂਕਾ ਤਾਂ ਪੁੱਟਤਾ ਸੀ, ਤੇ ਇਸ ਕਰਕੇ ਜੀ ਹੁਣ ਆਪਾਂ ਚੁੱਲ੍ਹਾ ਇਹ ਲੈ ਲਿਆ, ਚਾਵਾਂ ਚੁੱਲ੍ਹਾ। ਤੇ ਇਹਨੂੰ ਹੁਣ ਆਪਾਂ ਜਿੱਥੇ ਮਰਜ਼ੀ ਰੱਖ ਕੇ ਖਾਣਾ ਬਣਾ ਸਕਦੇ ਹਾਂ। ਤੇ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਸੀ। ਅੰਗੀਠੀ ਤਾਂ ਬਣਾਈ ਸੀ, ਬਾਕੀ ਉਹ ਵੀ ਟੁੱਟ ਗਈ ਸੀ, ਤੇ ਪਤਾ ਨਹੀਂ ਉਹ ਕਿਵੇਂ ਟੁੱਟ ਗਈ, ਪਤਾ ਨਹੀਂ ਲੱਗਿਆ। ਤੇ ਇਸ ਕਰਕੇ ਜੀ ਹੁਣ ਆਪਾਂ ਨੂੰ ਚੁੱਲ੍ਹਾ ਲੈਣਾ ਪਿਆ। ਤੇ ਉਹ ਬਾਈ ਕਹਿੰਦਾ ਸੀ ਨਾ ਵੀ ਵਿੱਚ ਮਿੱਟੀ ਲਾ ਦਿਆ ਜੇ ਤੇ ਫਿਰ ਵਧੀਆ ਹੰਢ ਜਾਵੇਗਾ, ਟੁੱਟਣਾ ਨਹੀਂ ਜਲਦੀ। ਤੇ ਇਸ ਕਰਕੇ ਜੀ ਆਪਾਂ ਨਾ ਵਿੱਚ ਮਿੱਟੀ ਲਾਤੀ ਆ। ਤੇ ਮਿੱਟੀ ਲਾਉਣ ਤੋਂ ਬਾਅਦ ਜੀ ਮੇਰਾ ਹੁਣ ਇੱਕ ਕੰਮ ਇਹ ਵੀ ਰਹਿ ਗਿਆ ਸੀ। ਇਹ ਆ ਜੀ ਕਣੀ ਝੋਨੇ ਦੀ, ਜਿਹੜੀ ਆਪਾਂ ਝੋਨਾ ਮੰਡੀ 'ਤੇ ਵੇਚਿਆ ਹੈ ਨਾ, ਤੇ ਉਹਦੇ ਥੱਲੇ ਜਿਹੜੀ ਕਣੀ ਜਿਹੀ ਰਹਿ ਜਾਂਦੀ ਏ, ਉੱਥੇ ਬਣਾਉਂਦੇ ਨੇ ਨਾ ਜਦੋਂ, ਤੇ ਥੱਲੇ ਜਿਹੜੇ ਚਾਵਲ ਜਿਹੇ ਵਿੱਚੋਂ ਟੋਟਾ ਹੁੰਦੇ ਨੇ, ਤੇ ਉਹ ਥੱਲੇ ਬਚ ਜਾਂਦੇ ਨੇ, ਤੇ ਉਹ ਲੈ ਆਏ ਸੀ ਘਰੇ। ਤੇ ਇਹ ਵੀ ਕਾਫੀ ਦਿਨਾਂ ਦੇ ਪਏ ਸੀ, ਤੇ ਉਹ ਹੁਣ ਮੈਨੂੰ ਅੱਜ ਟਾਈਮ ਮਿਲਿਆ ਇਹ ਵੀ, ਤੇ ਇਹ ਮੈਂ ਵਸਾ ਕੇ ਤੇ ਹੁਣ ਵਿੱਚ ਗੱਟੇ ਦੇ ਪਾ ਦਿਆਂਗੇ, ਤੇ ਫਿਰ ਆਪਾਂ ਵਿੱਚ ਦਾਣੇ ਮਿਕਸ ਕਰਕੇ ਨਾ ਤੇ ਪਸ਼ੂਆਂ ਵਾਸਤੇ ਪਿਹਾ ਲਾਂਗੇ।
ਤੇ ਮੈਂ ਸੋਚਿਆ ਕਿ ਇਹ ਵੀ ਕੰਮ ਨਾਲ ਦੀ ਨਾਲ ਨਿਬੇੜਦੇ ਹਾਂ, ਕਿਉਂਕਿ ਇੰਨੇ ਜ਼ਿਆਦਾ ਕੰਮ ਬਣ ਜਾਂਦੇ ਨੇ ਤੇ ਖਤਮ ਹੋਣ ਦਾ ਨਾਂ ਹੀ ਨਹੀਂ ਲੈਂਦੇ ਘਰ ਦੇ ਕੰਮ ਤਾਂ। ਤੇ ਚਲੋ ਕੋਈ ਨਹੀਂ, ਹੋ ਜਾਂਦੇ ਆ। ਤੇ ਚਲੋ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਜੀ। ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ।